ਜਿੰਨੇ ਭਰੋਸਾ ਹੀ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਕਰ ਲਿਆ ਨਾ ਮੈਂ ਕਹਿੰਦਾ ਜੀ ਫਿਰ ਭਾਵੇਂ ਜਿਹੜਾ ਮਰਜ਼ੀ ਹਾਲ ਚੱਲਦਾ ਹੋਵੇ ਜ਼ਿੰਦਗੀ ਜਿਹੜੇ ਮਰਜ਼ੀ ਮੁਕਾਮ ਤੇ ਖੜੀ ਹੋਵੇ ਜੋ ਮਰਜ਼ੀ ਹੋ ਗਿਆ ਹੋਵੇ ਜ਼ਿੰਦਗੀ 'ਚ ਜਿੰਨੇ ਆਪਣੇ ਮਨ 'ਚੋਂ ਹੀ ਆਵਾਜ਼ ਕੱਢ ਲਈ ਨਾ ਕਿ ਭਾਵੇਂ ਸਮਾ ਜਿੱਦਾ ਦਾ ਮਰਜ਼ੀ ਹੋਵੇ ਘੜੀ ਜਿੱਦਾ ਦੀ ਮਰਜ਼ੀ ਹੋਵੇ ਮੇਰੇ ਬਾਬਾ ਦੀਪ ਸਿੰਘ ਨੇ ਮੈਨੂੰ ਕੁਝ ਨਹੀਂ ਹੌਂ ਦੇਣਾ ਤੇ ਯਕੀਨਨ ਫਿਰ ਕੁਝ ਵੀ ਨਹੀਂ ਜਹ ਹੁੰਦਾ ਮਾੜੇ-ਮਾੜੇ ਹਾਲਾਤ ਆਂਦੇ ਜ਼ਿੰਦਗੀ 'ਚ ਬੜਾ ਔਖਾ ਸਮਾਂ ਵੀ ਆ ਜਾਂਦਾ ਕਈ ਵਾਰ ਪਰ ਬਾਬਾ ਹੀ ਨਾ ਅੱਖ ਝਪਕਣ ਜਿੰਨੇ ਸਮੇਂ ਚ ਬਚਾ ਲੰਦੇ ਆਪਣੇ ਬੱਚੇ ਨੂੰ ਸੋ ਮੈਂ ਤਾਂ ਜੀ ਆਪਣੇ ਦਿਲ ਤੇ ਹੱਥ ਰੱਖ ਕੇ ਗੱਲ ਕੰਦਾ ਮੈਂ ਕਿਸੇ ਬਨ ਵੇਖ ਕੇ ਨਹੀਂ ਕੰਦਾ ਮੈਂ ਖੁਦ ਉਸ ਸਮੇਂ ਚੋਂ ਨਿਕਲੇ ਆਇਆ ਮੈਂ ਖੁਦ ਉਹਨਾਂ ਹਲਾਤਾਂ ਜੋ ਗੁਜ਼ਰਿਆ ਜਿੱਥੇ ਕੋਈ ਬਾਹ ਫੜ ਕੇ ਵੀ ਨਹੀਂ ਖੁਸ਼ੀ ਸੀ ਕਈ ਵਾਰੀ ਸਮਾਂ ਆ ਜਾਂਦਾ ਨਾ ਕਿ ਸਾਰੇ ਪਿੱਛੇ ਹੋ ਜਾਂਦੇ ਆ ਕਿਉਂਕਿ ਕਿਸੇ ਨੂੰ ਕੋਈ ਪਰਵਾਹ ਨਹੀਂ ਕੀ ਤੁਹਾਡੀ ਜੇ ਤੁਸੀਂ ਸੋਚ ਕੇ ਬੈਠੇ ਹੋ ਨਾ ਕਿ ਇਹ ਮੇਰੀ ਬੜੀ ਫਿਕਰ ਕਰਦਾ ਕੋਈ ਨਹੀਂ ਜੀਗਾ ਇੱਥੇ ਤੁਸੀਂ ਦੁਖੀ ਹੋ ਤੁਸੀਂ ਪਰੇਸ਼ਾਨ ਹੋ ਦੁਨੀਆ ਤੁਹਾਨੂੰ ਗੱਲਾਂ ਸੁਣਾ ਸਕਦੀ ਹੱਸ ਸਕਦੀ ਆ ਮਜ਼ਾਕ ਬਣਾ ਸਕਦੀ ਏ ਪਰ ਕਿਸੇ ਨੇ ਬਾਣ ਹੀ ਫੜਨੀ ਕਿਸੇ ਨੇ ਸਮਝਾਣਾ ਨਹੀਂ ਕਿ ਯਾਰ ਵਕਤ ਦੀ ਗੱਲ ਆ ਵਕਤ ਬੀਤਿਆ ਨਾ ਟੈਨਸ਼ਨ ਨਾ ਲੈ ਆਪਣੇ ਮਾਲਕ ਤੇ ਭਰੋਸਾ ਰੱਖ ਐਨੀ ਗੱਲ ਵੀ ਨਹੀਂ ਕੋਈ ਕੰਦਾ ਅੱਜਕੱਲ ਦੁਨੀਆ ਤਾਂ ਪਿੱਛੇ ਹੋ ਜਾਂਦੀ ਏ ਸੋ ਮੈਨੂੰ ਤਾਂ ਬਚਾਉਣ ਵਾਲੇ ਬਾਬਾ ਦੀਪ ਸਿੰਘ ਜੀ ਆ ਆਪਾ ਤਾਂ ਬਾਬਾ ਦੀਪ ਸਿੰਘ ਦੇ ਪਿਆਰ ਚ ਐਨੀ ਗੱਲ ਵੀ ਤਾਂ ਹੀ ਕੰਨੇ ਆ ਕਿ ਮਰਨ ਦੇ ਕੰਡੇ ਵੀ ਬੰਦਾ ਪੈ ਗਿਆ ਹੋਵੇ ਨਾ ਕਿ ਜਿਹਦੇ ਸੋਚ ਹੀ ਨਾ ਹੋਵੇ ਕੋਈ ਦੂਸਰੀ ਜਿਹਦੀ ਸੋਝ ਹੀ ਇੱਕ ਪਾਸੇ ਲੱਗ ਗਈ ਹੋਵੇ ਕਿ ਮੈਂ ਮਰਨਾ ਹੀ ਮਰਨਾ ਜੇ ਉਸ ਮੌਤੇ ਮੂੰਚੋ ਵੀ ਕੋਈ ਬਚਾ ਸਕਦਾ ਤੇ ਉਹ ਹੋ ਗਿਆ ਬਾਬਾ ਦੀਪ ਸਿੰਘ ਜੀ ਬਸ ਬੰਦਾ ਇੱਕ ਵਾਰੀ ਸੱਚੇ ਦਿਲੋਂ ਯਾਦ ਕਰ ਲੇ ਪੁਕਾਰ ਲਵੇ ਕਿ ਬਾਬਾ ਦੀਪ ਸਿੰਘ ਜੀ ਦੁੱਖਾਂ ਦਾ ਬੋਝ ਬਹੁਤ ਪੈ ਚੁੱਕਾ ਜੇ ਮੇਰਾ ਕੋਈ ਸਹਾਰਾ ਨਹੀਂਗਾ ਮੈਂ ਤੁਹਾਡੇ ਤੇ ਹੀ ਆਸ ਰੱਖੀ ਹੈ ਮੈਨੂੰ ਤੁਹਾਡੇ ਤੇ ਹੀ ਵਿਸ਼ਵਾਸ ਹੈ ਮੈਨੂੰ ਬਚਾ ਲੋ ਪਿਆਰ ਜੀ ਇੱਕ ਵਾਰੀ ਪੁਕਾਰ ਲੋਗੇ ਨਾ ਆਪਣੇ ਮਾਲਕ ਨੂੰ ਤੇ ਫਿਰ ਜਿੱਦਾਂ ਮਾਂ ਸੰਭਲਦੀ ਨਾ ਆਪਣੇ ਬੱਚੇ ਨੂੰ ਕੁਝ ਨਹੀਂ ਹੋਣ ਦਿੰਦੀ ਓਵੇਂ ਮਾਲਕ ਘੁੱਟ ਕੇ ਬਾਹ ਫੜ ਲੰਦਾ ਇਹ ਪੁੱਤਰਾ ਹੂੰ ਮੈਂ ਤੈਨੂੰ ਕੁਛ ਨਹੀਂ ਹੋਂ ਦੇਂਦਾ ਤੂੰ ਆਪਣਾ ਸਾਰਾ ਵਿਸ਼ਵਾਸ ਹੀ ਮੇਰੇ ਤੇ ਰੱਖਿਆ ਤੇ ਤੇਰੇ ਸਾਰੇ ਕਾਰਜਾਂ ਦੀ ਜ਼ਿੰਮੇਵਾਰੀ ਵੀ ਮੇਰੀ ਹੈ ਭਾਵੇਂ ਜਿੱਦਾਂ ਦੇ ਮਰਜ਼ੀ ਹਾਲਾਤ ਹੋਣ ਮੈਂ ਤੈਨੂੰ ਕੁਛ ਨਹੀਂ ਹੋਂ ਦੇਣਾ ਜ਼ਿੰਦਗੀ ਦੇ ਹਾਲਾਤ ਜਿਆਦਾ ਤੰਗ ਕਰਦੇ ਵੇ ਤੇ ਇੱਕ ਵਾਰ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਬਹਿ ਜਾਓ ਭਰੋਸਾ ਰੱਖ ਲੋ ਪੂਰਾ ਬਾਬਾ ਹੀ ਤੇ ਮੈਂ ਕਹਿੰਦਾ ਜੀ ਆਪਣੇ ਆ ਵੀ ਤੁਹਾਡੀ ਜ਼ਿੰਦਗੀ ਦੇਖਣਾ ਕਿਵੇਂ ਬਦਲਦੀ ਬਾਬੇ ਨੇ ਕੁਛ ਗਲਤ ਨਹੀਂ ਜੇ ਹੋਂ ਦੇਣਾ ਇਹ ਜਿਹੜਾ ਸਮਾ ਜਿਹੜੇ ਹਾਲਾਤ ਜਿਹੜੇ ਦੁੱਖ ਆ ਤੁਹਾਨੂੰ ਡਰਾਉਂਦੇ ਵੇ ਨਾ ਇੱਕ ਵਾਰ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅਰਦਾਸ ਕਰ ਦੋ ਇੰਨਾ ਦੁੱਖਾਂ ਕਲੇਸ਼ਾਂ ਨੇ ਆਪਣੇ ਪਿੱਛੇ ਹੋਏ ਨਾ ਫਿਰ ਬਾਬਾ ਦੀਪ ਸਿੰਘ ਨੇ ਆਪੇ ਤੁਹਾਡੀ लाज ਬਣਾ ਕੇ ਰੱਖਣੀ ਜੀ ਬਿਲਕੁਲ ਵੀ ਘਬਰਾਣਾ ਨਹੀਂ ਜੀ ਬਿਲਕੁਲ ਵੀ ਸਮਾਂ ਵੇਖ ਕੇ ਟੁੱਟਣਾ ਨਹੀਂ ਜੇਗਾ ਬਾਬਾ ਜੀ ਦਾ ਹੱਥ ਜਦੋਂ ਤੱਕ ਤੁਹਾਡੇ ਸਿਰ ਤੇ ਹੈ ਤੁਹਾਡਾ ਕਾਲ ਵੀ ਨਹੀਂ ਜੇ ਕੁਝ ਵਿਗਾੜ ਸਕਦਾ ਮੌਤ ਵੀ ਨਹੀਂ ਕੁਝ ਵਿਗਾੜ ਸਕਦੀ ਸਮਾਂ ਦਾ ਫੇਰ ਬਹੁਤ ਛੋਟੀ ਗੱਲ ਹੈ ਸੋ ਪਰਵਾਹ ਨਹੀਂ ਕਰਨੀ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਤੁਹਾਨੂੰ ਹਰ ਜਗ੍ਹਾ ਤੋਂ ਬਚਾ ਲੈਣਾ ਜੀ ਦਰਿਆਣਾ ਕਰੋ ਬਸ ਸਾਰੇ ਪਿਆਰ ਨਾਲ ਲਿਖੋ ਇੱਕ ਵਾਰ ਧੰਨ ਧੰਨ ਬਾਬਾ ਦੀਪ ਸਿੰਘ ਜੀ